ਜੰ/ਗ ਦੀ ਇੱਧਰ ਦੀ ਮਾਰ, ਕਦੇ ਪਾਣੀ ਦੀ ਮਾਰ, ਕਦੇ ਕਿਸੇ ਪਾਸੇ ਪਾਣੀ ਆ ਜਾਂਦਾ, ਕਿਸੇ ਪਾਸੇ ਹੜ੍ਹ ਆ ਜਾਂਦੀ ਏ। ਜਵਾਕਾਂ ਨੂੰ ਲੈ ਕੇ ਮੈਂ ਕਿਹੜੇ ਪਾਸੇ ਨਿਕਲਾਂ? ਇਹਦੇ ਬੱਚੇ ਲੈ ਕੇ ਬੰਨਾਂ ਤੇ ਰੁਲਦੀ ਫਿਰਨੀ ਆ, ਥਾਂ ਕੋਈ ਨਹੀਂ ਲੱਭਦੀ ਨਿਕਲਣ ਨੂੰ। ਇੱਥੋਂ ਦੇ ਬੱਚੇ ਇੱਧਰ ਦੇ ਇੱਥੇ ਬੰਨੇ ਤੇ, ਇਹ ਇੱਧਰ ਦੇ ਬੱਚੇ ਬੰਨੇ ਤੇ, ਇਹ ਕੋਈ ਥਾਂ ਇਹਨਾਂ ਨੂੰ ਗਰੀਬਾਂ ਨੂੰ ਇਹ ਚਾਹੀਦੀ ਏ। ਹੈਂ, ਕੋਈ ਖਾਣ ਨੂੰ ਦਾਣਾ ਪਾਣੀ ਚਾਹੀਦਾ।
ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਮੇਰੀ ਬੜੀ ਹੋ ਗਈ, ਪਹਿਲੇ ਰੋਲੇ ਦਾ ਮੈਨੂੰ ਪਤਾ ਏ।
47 ਦਾ?
47 ਦਾ।
ਤੇ ਮਾਤਾ ਜੀ, ਤੁਸੀਂ ਇੰਨੇ ਸਾਲਾਂ ਦੇ ਵਿੱਚ ਕੁਝ ਬਦਲਦਾ ਦੇਖਿਆ? ਤੁਸੀਂ ਜਿਵੇਂ ਕਿਹਾ ਕਿ ਕਦੇ ਜੰ/ਗ ਦੀ ਮਾ.ਰ।
ਬੜਾ ਕੁਛ ਹੋਇਆ ਏ।
ਹਾਂ।
ਮਾਵਾਂ ਬੱਚੇ ਥਰੂ ਕੇ ਬੁੱਚੜਾਂ ਨਾਲ ਸੱਟ ਆਈਆਂ ਸੀ, ਉਦੋਂ ਤਾਂ ਟਾਈਮ ਟੱਪਿਆ ਸੀ। ਹੁਣ ਕਦੇ ਜੰ/ਗ ਦੀ ਇੱਧਰ ਦੀ ਮਾਰ, ਕਦੇ ਪਾਣੀ ਦੀ ਮਾਰ, ਬੱਚੇ ਏਡੇ ਏਡੇ ਲੈ ਕੇ, ਨੂੰਹਾਂ ਵੀ ਇੱਥੇ ਬੰਨੇ ਤੇ, ਧੀਆਂ ਵੀ ਇੱਥੇ ਬੰਨੇ ਤੇ, ਮੈਂ ਕਿਹੜੇ ਦਾਣੀ ਜਾਂ?